ਅੰਮ੍ਰਿਤਸਰ ਵਿੱਚ ਅੱਜ ਆਨੰਦ ਗਰੁੱਪ ਆਫ ਕਾਲਜ ਦੇ ਵਿੱਚ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਹਿੱਸਾ ਲਿਆ ਤੇ ਇਸ ਮੌਕੇ ਵਿਦਿਆਰਥੀ ਵੀ ਸ਼ਾਮਲ ਹੋਏ। ਤਾਂ ਪ੍ਰੋਗਰਾਮ ਦਾ ਵਿਸ਼ਾ ਸੀ ਕਿ ਸਾਰੇ ਦੇਸ਼ ਵਿੱਚ ਸਾਰੀਆਂ ਕਮਿਊਨਿਟੀਆਂ ਨੂੰ ਇਕਜੁੱਟ ਕਰਨਾ, ਜਿਸ ਦੇ ਮੰਤਵ ਨੂੰ ਲੈ ਕੇ ਅੰਮ੍ਰਿਤਸਰ ਦੇ group of college Anand group of college ਦੇ ਅ, ਵੱਲੋਂ ਜਿਹੜਾ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਕ੍ਰਿਸ- ਸਿੱਖ ਕਮਿਊਨਿਟੀ ਤੇ ਮੁਸਲਿਮ ਭਾਈਚਾਰੇ ਦੇ ਨਾਲ ਈਸਾਈ ਕਮਿਊਨਿਟੀ ਦੇ ਵੀ ਲੋਕ ਸ਼ਾਮਲ ਹੋਏ। ਤਾਂ ਮੰਤਵ ਦਾ ਮੈਸੇਜ ਦਾ ਮੰਤਵ ਇਹੋ ਹੀ ਸੀ ਕਿ ਸਾਰਿਆਂ ਨੂੰ ਇਕਜੁੱਟ ਕਰਨਾ। ਤਾਂ ਕਾਫੀ ਜਿਹੜੇ ਇਸ ਅ, ਪ੍ਰੋਗਰਾਮ ਦੀ ਜਿਹੜੀ ਆ ਕਾਲਜ ਦੀ ਪੂਰੇ ਸ਼ਹਿਰ ਤੇ ਪੂਰੇ ਰਾਜ ਵਾਸੀਆਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਤੇ ਸਰ, ਇੱਕ ਬਹੁਤ ਅ, ਵੱਡੀ ਜਿਹੜੀ ਹੈ ਦੇਸ਼ ਦੀ ਤਸਵੀਰ ਹੈ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਾਰੀਆਂ ਕਮਿਊਨਿਟੀਆਂ, ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਉਹ ਆਪਸ ਵਿੱਚ ਇਕਜੁੱਟ ਹੋ ਕੇ ਦੇਸ਼ ਨੂੰ ਇਕਜੁੱਟ ਹੋਣ ਦਾ ਵਾਅਦਾ ਕਰ ਰਹੇ ਨੇ ਤੇ ਇੱਥੋਂ ਇਹ ਵੀ ਕਹਿ ਰਹੇ ਨੇ ਕਿ ਜੋ ਦੇਸ਼ ਦੀਆਂ ਜੋ ਤਾਕਤਾਂ ਨੇ, ਉਹ ਅੱਜ ਅ, ਸਹੀ ਰਸਤੇ ਨੂੰ ਲਾਉਣ ਦੀ ਬਜਾਏ ਉਸ ਨੂੰ ਜੇਕਰ ਚਾਹਣ ਤਾਂ ਦੇਸ਼ ਦੀ ਉੱਨਤੀ ਤਰੱਕੀ ਵੱਲ ਵੀ ਆਪਣੇ ਧਿਆਨ ਨੂੰ ਲਾਉਣ ਕਿ ਦੇਸ਼ ਦੀ ਤਰੱਕੀ ਹੋਵੇ ਤਾਂ ਨੌਜਵਾਨ ਜਿਹੜਾ ਤਰੱਕੀ ਵੱਲ ਦੇ ਰਾਹ ਵਧੇ। ਤਾਂ ਅ, ਤਮਾਮ ਜਿਹੜੇ ਅ, ਗੱਲਾਂ ਬਾਤਾਂ ਜਿਹੜੀਆਂ ਇਸ ਪ੍ਰੋਗਰਾਮ ਦੇ ਵਿੱਚ ਵੇਖਣ ਨੂੰ ਮਿਲੀਆਂ, ਤਾਂ ਇਹ ਰਿਪੋਰਟ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਤਾਂ ਬਹੁਤ ਵਧੀਆ ਜਿਹੜੀ ਤਸਵੀਰ ਹੈ ਪੂਰੇ ਦੇਸ਼ ਭਰ ਦੇ ਵਿੱਚ ਜਿਹੜੀ ਪ੍ਰਚਲਿਤ ਹੋ ਰਹੀ ਹੈ, ਜਿਸ 'ਚ ਸਾਰੀ ਕਮਿਊਨਿਟੀਆਂ ਦੇ ਲੋਕ ਇਕਜੁੱਟ ਹੋ ਕੇ ਆਪੋ ਆਪਣੀਆਂ ਰਿਲੀਜਨਸ ਦਾ ਮੈਸੇਜ ਦੇ ਰਹੇ ਨੇ ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ।
ਧਰਮਾਂ ਦੇ ਗਿਆਨ ਤੋਂ ਬਿਨਾਂ ਅਧੂਰਾ ਹੈ। ਸੋ ਸ਼ਾਸਤਰੀ ਜੀ ਨਾ ਕੇਵਲ ਇਸਲਾਮ ਦੀ ਗੱਲ ਕਰਨਗੇ, ਬਲਕਿ ਇਹ ਹਿੰਦੂ ਧਰਮ ਦੇ ਬਾਰੇ ਵੀ ਉਨੇ ਹੀ ਵੱਡੇ ਗਿਆਤਾ ਨੇ ਐਂਡ ਬਾਕੀ ਧਰਮਾਂ ਦੀ ਕੰਪੈਰੀਟਿਵ ਸਟੱਡੀ ਜਿਹੜੀ ਹੈ, ਉਹਦੇ ਵੀ ਬਹੁਤ ਵੱਡੇ ਗਿਆਤਾ ਨੇ। ਮੈਂ ਜੈਨ ਚੌਧਰੀ ਜੀ ਹੋਰਾਂ ਦਾ ਬਹੁਤ ਹੀ ਰਿਣੀ ਹਾਂ, ਧੰਨਵਾਦੀ ਹਾਂ ਕਿ ਜਿਹੜੇ ਹਮੇਸ਼ਾ ਹੀ ਇਹੋ ਜਿਹੇ ਜਿਹੜੇ ਵਕਤਾ ਨੇ, ਉਹ ਸਾਡੇ ਕੋਲ ਲੈ ਕੇ ਆਉਂਦੇ ਨੇ। ਮੈਡਮ ਸ਼ੈਲਜਾ ਚੀਮਾ ਜੀ, ਅਹ ਇਸਲਾਮ ਦੇ ਵਿੱਚ ਇਸਤਰੀਆਂ ਦੇ ਅਹ ਜਿਹੜਾ ਵਿੰਗ ਹੈ, ਉਹਦੇ ਜਿਹੜੇ ਉਹ ਪ੍ਰੈਜ਼ੀਡੈਂਟ ਨੇ, ਉਹ ਵੀ ਸਾਡੇ ਕੋਲ ਅੱਜ ਆਏ ਨੇ। ਮੈਂ ਸਮਝਦਾ ਕੁਐਸਚਨ ਆਨਸਰ ਵਿੱਚ ਉਹ ਵੀ ਇਹਦੇ ਵਿੱਚ ਸ਼ਾਇਦ ਪਾਰਟਿਸਿਪੇਟ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁੱਡ ਮਾਰਨਿੰਗ, ਨਮੋ ਬੁੱਧੇ, ਜੈ ਜਿਨੇਂਦਰ, ਖੁਸ਼ ਆਮਦੀਦ, ਅਸਲਾਮ ਵਾਲੇਕੁਮ, ਜੈ ਹਿੰਦ।
ਸਾਨੂੰ ਇਹ ਸਾਡਾ ਸਾਰਿਆਂ ਦਾ ਸਾਂਝਾ ਦੇਸ਼ ਹੈ ਤੇ ਇਸ ਦੇਸ਼ ਦੇ ਵਿਕਾਸ ਵਿੱਚ, ਇਸ ਦੇਸ਼ ਦੀ ਤਰੱਕੀ ਵਿੱਚ ਮਿਨੋਰਟੀਜ਼ ਕਿਵੇਂ ਭਾਗੀਦਾਰ ਹੋ ਸਕਦੀਆਂ, ਇਹ ਇੱਕ ਵਿਸ਼ਾ ਹੈ ਜਿਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ, ਕਿਉਂਕਿ ਜਦੋਂ ਮਿਨੋਰਟੀ ਕਮਿਸ਼ਨ ਬਣਿਆ ਸੀ, ਉਦੋਂ ਇਹਦੇ ਕੋਲ ਤਿੰਨ ਕੰਮ ਦਿੱਤੇ ਗਏ ਸੀ: to eliminate the sense of insecurity, ਬਰਾਬਰੀ ਦੀ ਭਾਵਨਾ ਖਤਮ ਕਰਨਾ, ਨਾ ਜਿਹੜੀ ਹੈ ਇਹੀ ਮੇਨ ਜਿਹੜੀ ਹੈ ਦੂਜੇ ਪੱਖਪਾਤ ਦੀ ਭਾਵਨਾ ਕਰਨਾ। ਲੇਕਿਨ ਹਾਲੇ ਵੀ ਕਿਧਰੇ ਕੋਈ ਨਾ ਕੋਈ ਗੱਲ ਇਸ ਤਰ੍ਹਾਂ ਦੀ ਚੱਲਦੀ ਰਹਿੰਦੀ ਹੈ ਔਰ ਸਾਰੇ ਦੇਸ਼ ਵਿੱਚ ਸਾਨੂੰ ਜਾਣਾ ਪੈਂਦਾ। ਜਿੱਥੋਂ ਤੱਕ ਮਿਨੋਰਟੀਜ਼ ਦੀ ਗੱਲ ਹੈ, ਇਹ ਬੜਾ ਸਪਸ਼ਟ ਔਰ ਉਹਨਾਂ ਦੀ ਪਾਪੂਲੇਸ਼ਨ ਵੀ ਵੱਧਦੀ ਹੈ। ਜਿਵੇਂ ਜਦੋਂ ਦੇਸ਼ ਆਜ਼ਾਦ ਨੂੰ ਮੰਨਣ ਵਾਲਿਆਂ ਦੀ ਪਾਪੂਲੇਸ਼ਨ ਸਭ ਤੋਂ ਜ਼ਿਆਦਾ ਹੈ, ਸਿੱਖ ਪਾਪੂਲੇਸ਼ਨ ਵੀ ਸਭ ਤੋਂ ਵੱਡੀ ਕਿਸੇ ਦੇਸ਼ ਦੇ ਉੱਤੇ ਹੈ। ਦੋ ਕਰੋੜ ਦਸ ਲੱਖ ਦੀ ਸਿੱਖ ਪਾਪੂਲੇਸ਼ਨ ਇੱਥੇ ਹੈ, ਤੀਹ ਲੱਖ ਦੇ ਕਰੀਬ ਸਿੱਖ ਬਾਹਰ ਵਸਦੇ ਆ। ਇਸੇ ਤਰ੍ਹਾਂ ਹੀ ਜ਼ੋਰੋਸਟ੍ਰੀਅਨ ਪਾਰਸੀ ਜਿਹੜੇ ਆ, ਉਹ ਤਕਰੀਬਨ ਸਤਵੰਜਾ ਹਜ਼ਾਰ ਆਬਾਦੀ ਹੈ। ਸਾਡੇ ਦੇਸ਼ ਵਿੱਚ ਹੀ ਸਭ ਤੋਂ ਜ਼ਿਆਦਾ ਉਹਨਾਂ ਦੀ ਗਿਣਤੀ ਹੈ। ਹਾਲਾਂਕਿ ਉਹ ਈਰਾਨ ਦੇ ਰਹਿਣ ਵਾਲੇ ਆ, ਪਿੱਛੋਂ ਹਜ਼ਾਰਾਂ ਸਾਲ ਪਹਿਲਾਂ ਇੱਥੇ ਆਏ ਸੀ। ਈਰਾਨ ਚ ਅੱਜ ਉਹਨਾਂ ਦੀ ਪਾਪੂਲੇਸ਼ਨ ਆਲਮੋਸਟ ਨਾ ਦੇ ਬਰਾਬਰ ਹੈ। ਇਸੇ ਤਰ੍ਹਾਂ ਹੀ ਜੈਨ ਕਮਿਊਨਿਟੀ ਵੀ ਸਾਡੀ ਇੱਥੋਂ ਦਾ ਧਰਮ ਹੈ ਤੇ ਜੈਨ ਪਾਪੂਲੇਸ਼ਨ ਵੀ ਦੁਨੀਆ ਦੀ ਤੇ ਉਹ ਵੀ ਸੁਰੱਖਿਅਤ ਢੰਗ ਨਾਲ ਆਪਣਾ ਕੰਮਕਾਰ ਇੱਥੇ ਕਰ ਰਹੇ ਆ। ਤੇ ਬੌਧ ਧਰਮ ਵੀ, ਜੋ ਇਸੇ ਧਰਤੀ ਦਾ ਧਰਮ ਹੈ, ਉਹਦੇ ਵੀ ਪਾਪੂਲੇਸ਼ਨ ਦੋ ਕਰੋੜ ਦੇ ਕਰੀਬ ਹੈ ਤੇ ਇੱਥੇ ਸੁਰੱਖਿਅਤ ਹੈ ਔਰ ਕੋਈ ਐਸੀ ਗੱਲ ਨਹੀਂ ਹੈਗੀ। ਅੱਜ ਦਾ ਦਿਨ ਬੜਾ ਮੁਬਾਰਕ ਦਿਨ ਹੈ। ਅੱਜ ਅਸੀਂ ਸਾਰੇ ਹੀ ਸ਼ਹੀਦੀ ਦੇਖ ਕੇ ਜ਼ਰੂਰ ਉਹਨਾਂ ਨੂੰ ਮਨ ਨੂੰ ਦੁੱਖ ਹੋਏਗਾ, ਲੇਕਿਨ ਅਸੀਂ ਇਹਨੂੰ ਕਿਸ ਤਰ੍ਹਾਂ ਅੱਗੇ ਵਧਾ ਸਕਦੇ ਹਾਂ, ਕਿਸ ਤਰ੍ਹਾਂ ਭਗਤ ਸਿੰਘ ਦੇ ਸੁਪਨਿਆਂ ਦਾ ਨੌਜਵਾਨ ਭਾਰਤ ਸਭਾ ਨੂੰ ਅੱਗੇ ਵਧਾ ਸਕਦੇ ਹਾਂ। ਲਾਈਫ ਉਹਨਾਂ ਤੋਂ ਬਿਨਾਂ ਪੋਸੀਬਲ ਹੈ, ਲੇਕਿਨ ਮੈਂ ਸਮਝਦਾ ਕਿ ਆਨੰਦ ਸਾਹਿਬ ਹਾਜ਼ਰ ਹੈ ਤੇ ਉਹਨਾਂ ਨੂੰ ਆਨੰਦ ਸਾਹਿਬ ਰਿਪਰੈਜ਼ੈਂਟ ਕਰਕੇ ਇਸ ਗੱਲ ਨੂੰ ਅਹ, ਜਿਹੜੀ ਹੈ ਅੱਗੇ ਤੋਰਨਗੇ। ਵਿਦਵਾਨ ਜਿਹੜੇ ਰਘੁਵਾਣੀ ਸਾਹਿਬ ਹੈਗੇ ਆ, ਚੀਮਾ ਸਾਹਿਬ ਹੈਗੇ ਆ, ਸ਼ਾਸਤਰੀ ਜੀ ਆ, ਫਾਦਰ ਇਸਮਾਈਲ।
ਨੈਕਸਟ ਅਸੀਂ ਅ, ਜੋ ਸਨਮਾਨਿਤ ਕਰਨ ਜਾ ਰਹੇ ਹਾਂ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਸਰਦਾਰ ਰਣਬੀਰ ਸਿੰਘ ਮੂਦਲ ਜੀ ਨੂੰ। ਮੈਂ ਆਪਣੀ ਮੈਨੇਜਮੈਂਟ ਕਮੇਟੀ ਨੂੰ ਰਿਕੁਐਸਟ ਕਰਾਂਗੀ ਕਿ ਸਰਦਾਰ ਰਣਬੀਰ ਸਿੰਘ ਮੂਦਲ ਜੀ ਨੂੰ ਸਨਮਾਨਿਤ ਕਰਨ। ਸਰਦਾਰ ਰਣਬੀਰ ਸਿੰਘ ਮੂਦਲ ਜੀ ਨੂੰ ਸਨਮਾਨਿਤ। Have a huge round of applause for Sardar Ranbir Singh Mudal.
रखते हैं। मैं आज तक अपने आप को अध्यापक नहीं कहता, मैं आज भी ज्ञानार्थी हूँ, शिक्षार्थी हूँ, विद्यार्थी हूँ, पढ़ता हूँ। पिछले बीस साल से जो पत्रिका निकाल रहा हूँ उसमें मेरा एक विषय होता है, उस पर काम करता हूँ, उसके बाद की बात है। आज मेरा विषय है भारतीय संस्कृति में शांति की परिकल्पना, और उसे मैं लेना है ये है जो मुझे अनुमति मिली है कि जो हमारे प्राचीन ग्रंथ हैं उनमें कैसे शांति कही गई।
ਗੁਰੂ ਸਾਹਿਬਾਂ ਵੱਲੋਂ ਕੀ ਉਪਦੇਸ਼ ਹੈ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਦੋ ਸੌ ਉਨਤਾਲੀ ਸਾਲ ਸਤਿਗੁਰੂ ਦਸ ਜਾਮਿਆਂ ਵਿੱਚ ਸੰਸਾਰ ਤੇ ਸੁਭਾਏਮਾਨ ਰਹੇ, ਪੂਰਨੇ ਪਾ ਕੇ ਦਿੱਤੇ। ਤੇ ਦਸਮ ਪਾਤਸ਼ਾਹ ਜੀ ਨੇ ਆਪਣੀ ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਸੁਭਾਏਮਾਨ ਕਰਕੇ ਸਾਨੂੰ ਹੁਕਮ ਕੀਤਾ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤਾਂ ਗੁਰਬਾਣੀ ਦੀ ਦ੍ਰਿਸ਼ਟੀ ਤੋਂ, ਕਿਉਂਕਿ ਜਿਹੜੀ ਸ਼ਾਂਤੀ ਹੁੰਦੀ ਹੈ ਕੁਦਰਤੀ ਹੈ, ਇਹਦੇ ਦੋ ਰੂਪ ਹੁੰਦੇ ਨੇ। ਪਹਿਲੀ ਗੱਲ, ਹਰ ਮਨੁੱਖ ਸ਼ਾਂਤ ਹੋਏਗਾ ਤੇ ਮਾਹੌਲ ਸ਼ਾਂਤ ਹੋਏਗਾ। ਜਿਵੇਂ ਤੁਸੀਂ ਤਿੰਨ ਚਾਰ ਸੌ ਦੀ ਗਿਣਤੀ ਵਿੱਚ ਬੈਠੇ ਹੋ, ਬਾਕੀ ਮਾਹੌਲ ਵੀ ਸ਼ਾਂਤ ਹੋਏਗਾ, ਸਹਿਜ ਭਾਵੀ ਹੈ।
सूरत आले इमरान आयत नंबर एक सौ ग्यारह। डाइस पर बैठे हुए आज के इस प्रोग्राम के सभापति महोदय, हमारे विशेष गणमान्य मेहमान ब्रिगेडियर सर और इस प्रोग्राम को करने वाले आनंद ग्रुप के समस्त स्टाफ, प्रोफेसर्स और मेरे सामने बैठे हुए सारे श्रोताओं, अस्सलामु अलैकुम वरहमतुल्लाहि वबरकातुहू। अभी जो मैंने आपके सामने पवित्र कुरान की आयत की जो तिलावत की है, इसका अर्थ ये है कि हे मुसलमान जाति, तुम समस्त मानव की भलाई के लिए पैदा की गई। कुंतुम खैरा उम्मतिन उखरिजत लिन्नास तामरून बिल मारूफ, तुम अच्छी बातों का संसार में प्रचार करो और बुरी बातों से लोगों को रोको। साथ बैठ के इस प्रोग्राम को सुन रहे हैं, क्योंकि वक्ता ने तो अपने आवेग में, अपने जोश में कहना ही है। सुनने वालों का धन्यवाद है कि जो आज के युग में इतना सुन रहे हैं, क्योंकि आप सब जानते हैं कि ज़्यादा लोग सुनने को राजी ही नहीं। जो बात मैंने आपके सामने अभी अरबी भाषा में रखी, अगर मैं उसको संस्कृत में कहना चाहूँ, मैं दुनिया में सबका भला चाहता हूँ।
Incoming voice call from Jyoti Prince.
यही मेरा विषय है।
ਦਿਆ
कैसा अनोखा प्यार सारे जगत को किया, पर तूने प्यारे मसीह बदले में कुछ ना लिया।
मैं एक बात कहना चाहता हूँ कि मैं वहाँ पे बैठा देख रहा था, कुछ हमारे बच्चे आ, हो सकता है रात को पूरी नींद नहीं ली, तो उनके लिए
ਇਹ ਸਾਡੇ ਚੀਫ ਗੈਸਟ ਇਸ ਇਸ ਤੋਂ ਬਾਅਦ ਮੈਂ ਰਿਕੁਐਸਟ ਕਰਾਂਗੀ to please honour Shri Mujahid, to please honour Doctor Inderjit Singh. Now I request to please honor Shri
Are you sleeping or awake? Thank you.
Bhagat Singh, Rajguru, Sukhdev, and thousands of others like them who really shook the Goras and forced them to leave our country. Freedom was obtained, but we didn't get the country of the dreams of Bhagat Singh. अभी भी हमारा देश चाहे वो तरक्की कर रहा है, हम फिफ्थ लार्जेस्ट इकॉनमी वर्ल्ड में बन गए हैं, but if we see various indices, index of happiness, index of per capita income, index of education, index of equality.
ਅੱਜ ਜੋ ਪ੍ਰੋਗਰਾਮ ਕਰਾਇਆ ਗਿਆ ਜੀ ਆਨੰਦ ਕਾਲਜ ਤੁਸੀਂ ਆਏ, ਕਿਸ ਤਰ੍ਹਾਂ?
ਅੱਜ ਜੋ ਸੈਮੀਨਾਰ ਹੋਇਆ ਹੈ ਆਨੰਦ ਗਰੁੱਪ ਆਫ ਕਾਲਜ ਪਠਾਨਕੋਟ ਰੋਡ ਅੰਮ੍ਰਿਤਸਰ ਵਿੱਚ, ਇਹਦੇ ਵਿੱਚ ਅਲੱਗ-ਅਲੱਗ ਧਰਮਾਂ ਦੇ ਅਲੱਗ-ਅਲੱਗ ਵਿਦਵਾਨ ਆ ਕੇ ਉਹਨਾਂ ਨੇ ਅ, ਜਿੰਨੇ ਵੀ ਕਾਲਜ ਦੇ ਪ੍ਰੋਫੈਸ਼ਨਲ ਟ੍ਰੇਨੀ ਸਨ ਔਰ ਉੱਥੋਂ ਉਹ ਸਾਰੇ ਹਾਜ਼ਰ ਸਨ ਔਰ ਕਾ- ਪੂਰੀ ਕਾਲਜ ਦੀ ਮੈਨੇਜਮੈਂਟ ਪੂਰੀ ਸੀ। ਕਾਫੀ ਡਿਸਟਿੰਗੁਇਸ਼ਡ ਪਰਸਨੈਲਿਟੀਜ਼ ਹਾਜ਼ਰ ਸਨ ਔਰ ਅੱਜ ਦਾ ਜਿਹੜਾ ਕੀ ਨੋਟ ਲੈਕਚਰ ਸੀਗਾ, ਉਹ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਜੀ ਨੇ ਆਨਲਾਈਨ ਬਹੁਤ ਹੀ ਅੱਛੇ ਤਰੀਕੇ ਨਾਲ, ਜਿਵੇਂ ਕਿ ਉਹ ਰੋਜ਼ਾਨਾ ਹਮੇਸ਼ਾ ਹੀ ਕਰਦੇ ਨੇ, ਵਿਦਵਾਨ ਨੇ, ਸੇਂਟਲੀ ਲੁੱਕ ਵਾਲੇ ਨੇ, ਉਹਨਾਂ ਨੇ ਪੂਰੀ ਅੱਜ ਦੇ ਦਿਨ ਦੀ ਮਹੱਤਤਾ ਦੱਸੀ ਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਦੇ ਉੱਤੇ ਪ੍ਰੋਗਰਾਮ ਕੀਤਾ ਜਾ ਰਿਹਾ ਇੰਟਰਫੇਥ uh, inculcation of peace among youth and what role the today youth can play to ensure uh, the peace in the country for the overall development of our country. ਔਰ ਮੈਨੂੰ ਵੀ ਬੁਲਾਇਆ ਗਿਆ ਸੀ ਅਹ ਔਰ ਮੇਰੀ ਬੜੀ ਅਹ ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਹਾਂ ਕਿ they invited me as the chief guest of the day ਔਰ ਅ, ਮੈਂ ਵੀ ਆਪਣਾ ਜੋ ਐਕਸਪੀਰੀਅੰਸ ਸੀਗਾ ਸਟੂਡੈਂਟਸ ਦੇ ਨਾਲ ਸ਼ੇਅਰ ਕੀਤਾ ਔਰ ਸਾਰੀ ਆਡੀਅੰਸ ਦੇ ਨਾਲ ਇੰਟਰੈਕਸ਼ਨ ਕਰਕੇ ਬਹੁਤ ਅੱਛਾ ਲੱਗਾ। ਔਰ ਓਵਰਆਲ ਜਿਹੜਾ ਕੰਕਲੂਜਨ ਸੀਗਾ ਅੱਜ ਦੇ ਸੈਮੀਨਾਰ ਦਾ, ਉਹ ਇਹ ਕਿ ਸਾਡਾ ਜਿਹੜਾ ਅੱਜ ਦਾ ਯੂਥ ਹੈ, ਉਹ ਸ਼ਾਂਤੀ ਕਿਵੇਂ ਦੇਸ਼ ਦੇ ਵਿੱਚ ਇਨਸ਼ੋਰ ਕਰ ਸਕਦਾ ਹੈ ਔਰ ਉਹ ਸ਼ਾਂਤੀ ਤਾਂ ਹੀ ਆ ਸਕਦੀ ਹੈ ਜੇ ਉਹਨਾਂ ਦੇ ਯੂਥ ਦੇ ਵਿੱਚ ਅਵੇਕਨਿੰਗ ਹੋਵੇ ਔਰ ਯੂਥ ਦੀ ਇੰਪਾਵਰਮੈਂਟ ਹੋਵੇ, ਉਹ ਇੱਕ ਡਿਸੀਜਨ ਮੇਕਰ ਬਣਨ, ਪਾਲਿਸੀ ਮੇਕਰ ਬਣਨ ਔਰ ਇਕੁਅਲ ਅਪਰਚੂਨਿਟੀ ਹਰੇਕ ਸਟੂਡੈਂਟ ਨੂੰ ਮਿਲੇ, ਅੱਛੀ ਐਜੂਕੇਸ਼ਨ ਮਿਲੇ, ਅੱਛੀ ਐਜੂਕੇਸ਼ਨ ਲੈ ਕੇ ਉਹ ਇੱਕ ਬੈਟਰ ਸਿਟੀਜ਼ਨ ਨੇ ਉਹ ਸਾਡੇ ਦੇਸ਼ ਦੇ ਬਣਨ। ਔਰ ਇਹਨਾਂ ਅ, ਵਿਚਾਰਾਂ ਦੇ ਨਾਲ ਹੀ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਉਹ ਬਹੁਤ ਹੀ ਕਾਮਯਾਬੀ ਦੇ ਨਾਲ ਸਮਾਪਤ ਹੋਇਆ। ਔਰ ਮੈਂ as a old soldier and old sportsman ਇਹ ਸਾਰੇ ਐਜੂਕੇਸ਼ਨ ਇੰਸਟੀਚਿਊਟਸ ਨੂੰ ਕਹਾਂਗਾ ਕਿ ਜਿਸ ਤਰੀਕੇ ਨਾਲ ਆਨੰਦ ਗਰੁੱਪ ਕਾਲਜ ਨੇ ਅੱਜ ਦਾ ਸੈਮੀਨਾਰ ਕੰਡਕਟ ਕੀਤਾ ਹੈ, ਇਸੇ ਤਰੀਕੇ ਦੇ ਨਾਲ ਉਹ ਬੱਚਿਆਂ ਦੀ ਅਲੱਗ-ਅਲੱਗ ਕਮੇਟੀਆਂ ਬਣਾ ਕੇ ਇਹੋ ਜਿਹੇ ਸਬਜੈਕਟ ਦੇ ਉੱਤੇ ਸੈਮੀਨਾਰ ਕਰਨ ਤਾਂ ਕਿ ਸਾਰੇ ਯੂਥ ਦੇ ਵਿੱਚ ਅਵੇਕਨਿੰਗ ਆ ਸਕੇ ਔਰ ਉਹ ਆਪਣੇ ਦੇਸ਼ ਦੀ ਡਿਵੈਲਪਮੈਂਟ ਵਾਸਤੇ ਇੱਕ ਜਿਹੜਾ ਬਹੁਤ ਕਰੂਸ਼ੀਅਲ ਰੋਲ ਹੈ, ਉਹ ਪਲੇ ਕਰ ਸਕਣ। ਇਹਨਾਂ ਲਫ਼ਜ਼ਾਂ ਨਾਲ ਹੀ ਬਹੁਤ ਬਹੁਤ ਧੰਨਵਾਦ।
ਮੈਂ doctor Jaswinder Singh Dhillon, Honorary Secretary, Global Punjabi Association. ਅੱਜ ਅਸੀਂ ਡਾਕਟਰ ਇਕਬਾਲ ਸਿੰਘ ਜੀ ਲਾਲਪੁਰਾ, Chairman, National Commission for Minorities, ਜਿਹੜੇ ਗਲੋਬਲ ਪੰਜਾਬੀ ਐਸੋਸੀਏਸ਼ਨ ਦੇ ਸਰਪ੍ਰਸਤ ਨੇ, ਉਹਨਾਂ ਦੀ ਪ੍ਰੇਰਨਾ ਸਦਕਾ ਤੇ ਜਮਾਤੇ ਅਹਿਮਦੀਆ ਜਿਹੜੇ ਕਾਦੀਆਂ ਵਾਲੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਆਨੰਦ ਗਰੁੱਪ ਆਫ ਕਾਲਜਸ ਦੇ ਵਿੱਚ ਇੱਕ interfaith dialogue on role of youth for inculcating peace ਵਿਸ਼ੇ ਦੇ ਉੱਤੇ ਸੈਮੀਨਾਰ ਕਰਵਾਇਆ। ਇਸ ਸੈਮੀਨਾਰ ਦੀ ਪ੍ਰੇਰਨਾ ਸਰੋਤ ਡਾਕਟਰ ਇਕਬਾਲ ਸਿੰਘ ਲਾਲਪੁਰਾ ਜੀ ਨੇ, ਜਿਨ੍ਹਾਂ ਨੇ ਪੂਰੇ ਵਿਸ਼ਵ ਦੇ ਵਿੱਚ, ਭਾਰਤ ਵਿੱਚ ਵੀ ਐਂਡ ਪੰਜਾਬ ਵਿੱਚ ਵੀ ਇੱਕ ਸ਼ਾਂਤੀ ਵਾਲਾ ਮਾਹੌਲ ਪੈਦਾ ਕਰਨ ਲਈ, ਸਦਭਾਵਨਾ ਵਾਲਾ ਮਾਹੌਲ ਪੈਦਾ ਕਰਨ ਲਈ ਤੇ ਜਿਹੜੀਆਂ ਸਾਡੀਆਂ ਘੱਟ ਗਿਣਤੀਆਂ ਨੇ, ਉਹਨਾਂ ਨੂੰ ਆਪਸ ਵਿੱਚ ਸਦਭਾਵਨਾ ਦੇ ਮਾਹੌਲ ਵਿੱਚ ਨੇੜੇ ਲਿਆਉਣ, ਸ਼ਾਂਤੀ ਸਥਾਪਿਤ ਕਰਨ ਲਈ ਬਹੁਤ ਉਪਰਾਲੇ ਜਿਹੜੇ ਕਰ ਰਹੇ ਨੇ। ਇਹ ਉਹਨਾਂ ਹੀ ਉਪਰਾਲਿਆਂ ਦੇ ਹਿੱਸੇ ਵਜੋਂ ਅੱਜ ਦਾ ਇਹ ਸੈਮੀਨਾਰ ਕਰਵਾਇਆ ਗਿਆ। ਇਹਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਚਾਰੇ ਹੀ ਜਿਹੜੀਆਂ ਮੇਜਰ ਕਮਿਊਨਿਟੀਜ਼ ਨੇ, ਉਹਨਾਂ ਦੇ ਉੱਤੇ ਅਸੀਂ ਜਿਹੜੇ ਵੱਖ-ਵੱਖ ਇਹਨਾਂ ਦੇ।
ਬਹੁਤ ਹੀ ਲਰਨਡ ਰਿਸੋਰਸ ਪਰਸਨ ਜਿਹੜੇ ਨੇ ਉਹਨਾਂ ਨੂੰ ਬੁਲਾਇਆ ਸੀ। ਜਿਸ ਤਰ੍ਹਾਂ ਹਿੰਦੂਇਜ਼ਮ ਦੇ ਉੱਤੇ ਬਹੁਤ ਹੀ ਸਤਿਕਾਰਤ ਪ੍ਰੋਫੈਸਰ ਵੀ ਆਰ ਤਨੇਜਾ, ਉਹਨਾਂ ਨੇ ਆਪਣਾ ਜਿਹੜਾ ਹੈ ਸਨਾਤਨ ਧਰਮ ਅਤੇ ਹਿੰਦੂ ਧਰਮ ਦੇ ਉੱਤੇ ਜਿਹੜਾ ਪੀਸ ਦਾ ਕਨਸੈਪਟ ਆ, ਉਸ ਵਿਸ਼ੇ ਉੱਤੇ ਚਾਨਣਾ ਪਾਇਆ। ਇਸੇ ਤਰ੍ਹਾਂ ਹੀ ਇਸਲਾਮ ਦੇ ਵਿੱਚ ਸ਼੍ਰੀ ਮੁਜਾਹਿਦ ਸ਼ਾਸਤਰੀ ਜੀ ਹੋਰਾਂ ਨੇ, ਸਿੱਖਇਜ਼ਮ ਦੇ ਉੱਤੇ ਬਹੁਤ ਹੀ ਨਾਮਵਰ ਵਿਦਵਾਨ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ ਹੋਰਾਂ ਨੇ ਅਤੇ ਕ੍ਰਿਸਚੀਅਨਿਟੀ ਉੱਤੇ ਫਾਦਰ ਐਮੈਨੂਅਲ ਜਿਹੜੇ ਨੇ ਉਹਨਾਂ ਨੇ ਆਪਣੇ ਵਿਚਾਰ ਰੱਖੇ। ਸਟੂਡੈਂਟਸ ਨੇ ਵੀ ਇਹਦੇ ਵਿੱਚ ਪਾਰਟੀਸਪੇਟ ਕੀਤਾ, ਵੱਖ ਵੱਖ ਪੇਰੈਂਟਸ ਨੇ, ਟੀਚਰਸ ਨੇ, ਫੈਕਲਟੀ ਮੈਂਬਰਸ ਨੇ, ਪ੍ਰਿੰਸੀਪਲਸ ਨੇ ਆਪਣੀ ਜਿਹੜਾ ਹੈ ਇਹਦੇ ਵਿੱਚ ਆਪਣੇ ਵਿਚਾਰ ਰੱਖੇ। ਐਂਡ ਸਭ ਤੋਂ ਪਹਿਲਾਂ ਜਿਹੜਾ ਕੀ ਨੋਟ ਐਡਰੈਸ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਹੋਰਾਂ ਨੇ ਔਨਲਾਈਨ ਕੀ ਨੋਟ ਐਡਰੈਸ ਜਿਹੜਾ ਦਿੱਤਾ, ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਪੂਰੀ ਗਲੋਬਲ ਪਿਕਚਰ ਜਿਹੜੀ ਹੈ ਇੰਟਰਫੇਥ ਡਾਇਅਲੋਗ the and ਸਦਭਾਵਨਾ ਦੇ ਮਾਹੌਲ ਦੀ ਐਂਡ ਪੀਸ ਐਜੂਕੇਸ਼ਨ ਦੀ ਗੱਲ ਦੀ ਉਹਨਾਂ ਨੇ ਸਾਰੀ ਵਿਆਖਿਆ ਸ਼ੁਰੂ ਵਿੱਚ ਹੀ ਕਰ ਦਿੱਤੀ ਸੀ। ਮੈਂ ਸਮਝਦਾ ਇਹੋ ਜਿਹੇ ਜਿਹੜੇ ਸੈਮੀਨਾਰ ਨੇ ਇਹ ਸਮਾਜ ਦੇ ਵਿੱਚੋਂ ਕੁੜੱਤਣ, ਸਮਾਜ ਦੇ ਵਿੱਚੋਂ ਜਿਹੜੀਆਂ ਲੜਾਈ ਝਗੜੇ ਨੇ, ਸਮਾਜ ਦੇ ਵਿੱਚ ਜਿਹੜੀਆਂ ਈਰਖਾਵਾਂ ਦੀਆਂ ਭਾਵਨਾ ਨੇ, ਉਹਨਾਂ ਨੂੰ ਖਤਮ ਕਰਨ ਲਈ ਇਹੋ ਜਿਹੇ ਸੈਮੀਨਾਰ ਬਹੁਤ ਜ਼ਰੂਰੀ ਨੇ। ਵਿਸ਼ੇਸ਼ ਕਰਕੇ ਜਿਹੜੇ ਜਿਸ ਤਰ੍ਹਾਂ ਕਾਲਜਿਸ ਆਫ ਐਜੂਕੇਸ਼ਨ ਨੇ, ਜਿਨ੍ਹਾਂ ਨੇ ਟੀਚਰਸ ਬਣਨਾ ਜਾ ਕੇ, ਜਾਂ ਜਿਵੇਂ ਨਰਸਿੰਗ ਕਾਲਜਿਸ ਨੇ ਜਾਂ ਪ੍ਰੋਫੈਸ਼ਨਲ ਕਾਲਜਿਸ ਨੇ, ਜਿਹਦੇ ਸਟੂਡੈਂਟਸ ਸਿਰਫ ਆਪਣੇ ਆਪ ਨੂੰ ਪ੍ਰਭਾਵਿਤ ਨਹੀਂ ਕਰਦੇ, ਆਪਣੇ ਪਰਿਵਾਰਾਂ ਨੂੰ ਪ੍ਰਭਾਵਿਤ ਨਹੀਂ ਕਰਦੇ, ਬਲਕਿ ਸਮੁੱਚੇ ਸਮਾਜ ਤੱਕ ਉਹਨਾਂ ਦੀ ਪਹੁੰਚ ਹੈ। ਸਮੁੱਚੇ ਸਮਾਜ ਵਿੱਚ ਉਹਨਾਂ ਨੇ ਇੱਕ ਰੋਲ ਮਾਡਲ ਬਣਨਾ, ਓਪੀਨੀਅਨ ਮੇਕਰ ਬਣਨਾ, ਉਹਨਾਂ ਨੂੰ ਬਹੁਤ ਜ਼ਰੂਰੀ ਹੈ ਕਿ ਇਹੋ ਜਿਹਾ ਐਕਸਪੋਜ਼ਰ ਦਿੱਤੇ ਜਾਣ, ਨਾਲ ਜੋੜਿਆ ਜਾਵੇ ਅਤੇ ਸਮਾਜ ਨੂੰ ਇੱਕ ਸ਼ਾਂਤੀ ਵਾਲਾ ਸਮਾਜ, ਸਦਭਾਵਨਾ ਵਾਲਾ ਸਮਾਜ ਬਣਾਇਆ ਜਾਵੇ, ਤਾਂ ਹੀ ਭਾਰਤ ਜਿਹੜਾ ਹੈ ਉਹ ਅਨੇਕਤਾ ਵਿੱਚ ਏਕਤਾ ਨੂੰ ਕਾਇਮ ਰੱਖਦਿਆਂ ਹੋਇਆਂ ਤਰੱਕੀ ਦੀਆਂ ਲੀਹਾਂ ਤਰੱਕੀ ਵੱਲ ਜਾ ਸਕਦਾ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਇੱਕ ਜਿਹੜਾ ਅੱਜ ਉਹਨਾਂ ਵੱਲੋਂ ਕਿਹਾ ਵੀ ਗਿਆ ਆਪਣਾ ਲਾਲ ਵੱਲੋਂ ਕਿ ਜਿਹੜੇ ਵੀ ਕੋਈ ਮੁੱਦੇ ਸਾਨੂੰ ਦਿੱਤੇ ਜਾਣ, ਅਸੀਂ ਜਿਹੜੀ ਗੱਲਬਾਤ।
ਹਾਂ, ਲਾਲਪੁਰਾ ਜੀ ਨੇ ਆਪਣੇ ਜਿਹੜਾ ਹੈ ਕੀਨੋਟ ਐਡਰੈਸ ਵਿੱਚ ਹੀ ਕਿਹਾ ਸੀ ਕਿ ਸਾਰੀਆਂ ਹੀ ਜਿਹੜੀਆਂ ਮਾਈਨੋਰਿਟੀ ਕਮਿਊਨਿਟੀਜ਼ ਨੇ, ਉਹ ਸਮਾਜ ਨੂੰ ਅਸੀਂ ਕਿਵੇਂ ਚੰਗੀ ਸਿਹਤ ਦੇ ਸਕਦੇ ਹਾਂ, ਨਰੋਈ ਸਿਹਤ ਦੇ ਸਕਦੇ ਹਾਂ, ਸਮਾਜ ਨੂੰ ਕਿਵੇਂ ਅਸੀਂ ਇੱਕ ਵਧੀਆ ਸਮਾਜ, ਸ਼ਾਂਤੀ ਵਾਲਾ ਸਮਾਜ ਬਣਾ ਸਕਦੇ ਹਾਂ, ਇਹ ਸੁਝਾਅ ਜਿਹੜੇ ਨੇ ਉਹ ਮੇਲ ਕਰ ਸਕਦੇ ਨੇ, ਲਿਖ ਕੇ ਦੇ ਸਕਦੇ ਨੇ। ਲਾਲਪੁਰਾ ਸਾਹਿਬ ਹੋਰਾਂ ਨੇ ਇਹ ਸੁਝਾਅ ਸਾਰੇ ਇਨਵਾਈਟ ਕੀਤੇ ਨੇ ਤਾਂ ਕਿ ਜਿਹੜਾ ਮਾਈਨੋਰਿਟੀ ਕਮਿਸ਼ਨ ਆਫ ਇੰਡੀਆ ਹੈ, ਇਹਨਾਂ ਫੀਡਬੈਕ 'ਤੇ ਕੰਮ ਕਰਦਿਆਂ ਹੋਇਆਂ ਸਮਾਜ ਦੇ ਵਿੱਚ ਜਿਹੜੇ ਸਾਰਥਕ ਸੁਧਾਰ ਲਿਆ ਸਕੇ।